ਓਲੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਵੱਲੋਂ 16ਵਾਂ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਹੜਾ ਕਿ ਐਡਵੋਕੇਟ ਰਾਏ ਸਾਹਿਬ ਦੀ ਦੇਖ ਰੇਖ 'ਚ ਹੋ ਰਿਹਾ ਔਰ ਇਹ ਬਹੁਤ ਹੀ ਵਧੀਆ ਕਾਰਜ ਹੈ, ਜਿਹੜੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਇੱਕ ਸੁਚੇਤ ਕਰਦੇ ਆ ਤੇ ਬਹੁਤ ਵਧੀਆ ਕਾਰਜ ਹੈ। ਇੱਦਾਂ ਦੇ ਕਾਰਜ ਹੁੰਦੇ ਰਹਿਣੇ ਆ ਤੇ ਅਸੀਂ ਮਹਾਰਾਜ ਅੱਗੇ ਹੀ ਅਰਦਾਸ ਕਰਦੇ ਆ ਵੀ ਰਾਏ ਸਾਹਿਬ ਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖਣ ਤੇ ਇੱਦਾਂ ਦੇ ਕਾਰਜ ਵਧੀਆ ਵਧੀਆ ਕਰਦੇ ਰਹਿਣ।
ਜੀ, ਮੈਂ ਕਿਰਨਜੀਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਭਤੀਜਾ ਹਾਂ, ਸਰਦਾਰ ਕੁਲਤਾਰ ਸਿੰਘ ਜੀ ਦਾ ਬੇਟਾ। ਆ 16ਵਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਔਰ ਇੰਟਰ ਸਟੇਟ ਐਥਲੈਟਿਕਸ ਮੀਟ ਹੋ ਰਹੀ ਆ। ਬਹੁਤ ਹੀ ਖੁਸ਼ੀ ਦਾ ਮੌਕਾ ਆ ਔਰ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਵੀ ਇਸ ਮੌਕੇ ਤੇ ਮੈਨੂੰ ਇੱਥੇ ਆਉਣ ਦਾ ਔਰ ਵਿਟਨੈਸ ਹੋਣ ਦਾ, ਇਸ ਸਾਰੇ ਇਵੈਂਟ ਦਾ ਮੌਕਾ ਮਿਲਿਆ। ਇਸ ਟੂਰਨਾਮੈਂਟ ਨੂੰ ਕਰਾਉਣ ਲਈ ਸਰਦਾਰ ਜਸਵੀਰ ਸਿੰਘ ਜੀ ਰਾਏ ਔਰ ਪੂਰੀ ਆਰਗੇਨਾਈਜ਼ਿੰਗ ਕਮੇਟੀ ਬਹੁਤ ਹੀ ਵਧਾਈ ਦੀ ਪਾਤਰ ਆ। ਮੈਂ ਸ਼ਲਾਘਾ ਕਰਦਾ ਪਿਆ, ਇੰਨਾ ਅੱਛਾ ਇਵੈਂਟ ਉਹਨੇ ਕੀਤਾ, ਹਰ ਸਾਲ ਕਰ ਰਹੇ ਆ, ਜਿਹਦੇ ਨਾਲ ਨੌਜਵਾਨਾਂ ਨੂੰ ਇੱਕ ਸੇਧ ਮਿਲਦੀ ਆ ਭਈ ਉਹ ਇੱਕ ਅੱਛੇ ਸਮਾਜ ਦੀ ਸਿਰਜਣਾ ਲਈ ਅੱਗੇ ਵਧ ਸਕਣ। ਆ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਆ, ਜੇ ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹੀ ਸੇਧ ਦੇ ਸਕੀਏ ਔਰ ਇੱਕ ਕ੍ਰੀਏਟਿਵ ਉਹਨਾਂ ਦੇ ਵਿੱਚ ਜਜ਼ਬਾ ਲਿਆ ਸਕੀਏ। ਜਿਹੜੇ ਬੱਚੇ ਇੱਥੋਂ ਖੇਲਣਗੇ, ਪਾਰਟਿਸਿਪੇਟ ਕਰਨਗੇ, ਉਹ ਬਹੁਤ ਅੱਛੇ ਨਾਗਰਿਕ ਸਾਡੇ ਮੁਲਕ ਦੇ, ਪੰਜਾਬ ਦੇ ਬਣਨਗੇ। ਮੈਂ ਹਲਕਾ ਵਾਸੀਆਂ ਨੂੰ, ਰਾਏ ਸਾਹਿਬ ਨੂੰ ਔਰ ਇਹਨਾਂ ਦੇ ਸਾਰੇ ਸਾਥੀਆਂ ਨੂੰ, ਜਿਹੜੇ ਹਰ ਸਾਲ ਪੂਰੇ ਜੋਸ਼ ਦੇ ਨਾਲ ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਦੇ, ਦਿਲ ਦੀ ਗਹਿਰਾਈਆਂ ਤੋਂ ਬਹੁਤ ਵਧਾਈ ਦਿੰਦਾ ਔਰ ਵਾਹਿਗੁਰੂ ਤੋਂ ਪ੍ਰਾਰਥਨਾ ਕਰਦਾ ਵੀ ਹਰ ਸਾਲ ਇਹਨਾਂ ਨੂੰ ਸ਼ਕਤੀ ਬਖਸ਼ੇ, ਇਸ ਤੋਂ ਆ ਇਵੈਂਟ ਬੜਾ ਹੁੰਦਾ ਜਾਵੇ ਔਰ ਨੈਸ਼ਨਲ ਲੈਵਲ ਦਾ ਇਵੈਂਟ ਬਣੇ। ਆ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਔਰ ਸਾਰੇ ਸ਼ਹੀਦਾਂ ਨੂੰ, ਜਿਨ੍ਹਾਂ ਮੁਲਕ ਦੀ ਆਜ਼ਾਦੀ ਲਈ ਕੁਰਬਾਨੀ ਦਿੱਤੀ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇ। ਬਹੁਤ ਬਹੁਤ ਸ਼ੁਕਰੀਆ। ਮੈਂ ਆ ਕਹਿਣਾ ਚਾਹੂੰਗਾ ਕਿ ਯੂਥ ਅੱਜ ਇੱਦਾਂ ਦੇ ਇਵੈਂਟਸ ਨਾਲ ਜੁੜੇ, ਘਰਾਂ ਤੋਂ ਪੇਰੈਂਟਸ ਵੀ ਬੱਚਿਆਂ ਨੂੰ ਫੀਲਡਸ ਵਿੱਚ ਭੇਜਣ ਤਾਂ ਕਿ ਉਹ ਇੱਕ ਕ੍ਰੀਏਟਿਵ ਰਸਤੇ ਤੇ ਚੱਲਣ। ਨਸ਼ਾ ਔਰ ਬਾਕੀ ਜਿਹੜੀਆਂ ਬੁਰਾਈਆਂ ਸਮਾਜ 'ਚ ਆ ਗਈਆਂ, ਉਸ ਦੇ ਖਿਲਾਫ ਯੂਥ ਜਿਹੜਾ ਆ, ਸਾਡੀ ਯੁਵਾ ਪੀੜ੍ਹੀ, ਉਹਨੂੰ ਜਾਗਰਤ ਕਰਨ ਦਾ ਸਭ ਤੋਂ ਵਧੀਆ ਢੰਗ ਹੈ। ਮੈਂ ਉਮੀਦ ਕਰਦਾ ਪਈ ਨੌਜਵਾਨ ਇਸ ਇਵੈਂਟ ਤੋਂ, ਇਸ ਐਥਲੈਟਿਕ ਮੀਟ ਤੋਂ, ਟੂਰਨਾਮੈਂਟ ਤੋਂ ਪ੍ਰਭਾਵਿਤ ਹੋ ਕੇ ਇਸ ਦੌਰ ਵਿੱਚ ਆਉਣਗੇ ਔਰ ਇੱਕ ਨਵਾਂ ਹਿੰਦੁਸਤਾਨ ਬਣਾਉਣ ਦੇ ਲਈ ਸਹਿਯੋਗ ਕਰਨਗੇ।
ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਗੜ੍ਹਸ਼ੰਕਰ ਓਲੰਪਿਕ ਸਰਦਾਰ ਜਰਨੈਲ ਸਿੰਘ ਸਟੇਡੀਅਮ ਦੇ ਵਿੱਚ ਖੜ੍ਹੇ ਹਾਂ।
ਅੱਜ ਸਾਡਾ 16ਵਾਂ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਐਂਡ ਇੰਟਰ ਸਟੇਟ ਮੁਕਾਬਲੇ, ਉਸ ਦਾ ਪੰਜਵਾਂ ਦਿਨ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇਸ 5 ਦਿਨਾਂ ਦੇ ਵਿੱਚ 16 ਟੀਮ ਨੇ ਪਾਰਟੀਸਪੇਟ ਕੀਤਾ, ਜਿਨ੍ਹਾਂ ਵਿੱਚ 8 ਟੀਮ ਪਿੰਡ ਲੈਵਲ ਦੀਆਂ ਸੀ ਤੇ 8 ਸੀਗੀਆਂ ਕਾਲਜ ਦੇ ਲੈਵਲ ਦੀਆਂ। ਸੋ ਉਹਦੇ ਵਿੱਚ ਇਸ ਤੋਂ ਇਲਾਵਾ ਅੱਜ 16ਵਾਂ ਜੋ ਸਾਡਾ ਇੰਟਰ ਸਟੇਟ ਮੁਕਾਬਲਾ ਹੈਗਾ, ਉਹਦੇ ਵਿੱਚ 250 ਤੋਂ ਉੱਤੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜੋ ਕਿ ਸਾਡੇ ਐਥਲੈਟਿਕਸ ਦੇ ਮੁਕਾਬਲੇ ਚੱਲਦੇ ਨੇ। ਔਰ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਇਸ ਸਾਲ ਬਹੁਤ ਦੂਰ ਦੁਰਾਡਿਆਂ ਤੋਂ ਵੀ ਬੱਚੇ ਦੂਜੀਆਂ ਸਟੇਟਸ ਤੋਂ ਆਏ ਨੇ। ਸੋ ਉਹਨਾਂ ਨੂੰ ਇੱਥੇ ਪਹੁੰਚਣ 'ਤੇ, ਉਹਨਾਂ ਦੇ ਕੋਚ ਸਾਹਿਬਾਨ ਨੂੰ ਇੱਥੇ ਪਹੁੰਚਣ 'ਤੇ, ਜਿੰਨੇ ਫੁੱਟਬਾਲ ਦੇ ਕੋਚ ਸਾਹਿਬਾਨ ਨੂੰ ਇੱਥੇ ਪਹੁੰਚਣ 'ਤੇ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਔਰ ਅੱਗੇ ਵਾਸਤੇ ਜੋ ਮੇਰੀ ਸਮੁੱਚੀ ਟੀਮ ਹੈ, ਜੋ ਸਾਡੀ ਇਕਜੁੱਟ ਹੋ ਕੇ ਕੰਮ ਕਰਦੀ ਹੈਗੀ ਆ, ਅੱਗੇ ਅੱਗੇ ਵਾਸਤੇ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਕੱਠੇ ਹੋ ਕੇ ਇਹੀ ਜਿਹੜਾ ਹੈਗਾ ਸਾਡਾ ਟੂਰਨਾਮੈਂਟ, ਇਹਨੂੰ ਬੁਲੰਦੀਆਂ ਵਿੱਚ ਲੈ ਕੇ ਜਾਈਏ, ਜਿਹਦੇ ਵਿੱਚ ਵਿਦੇਸ਼ੀ ਵੀਰਾਂ ਦਾ, ਸਾਡੇ NRI ਵੀਰਾਂ ਦਾ ਬਹੁਤ ਵੱਡਾ ਸਾਥ ਹੁੰਦਾ ਹੈਗਾ। ਮੈਨੂੰ ਇਹਦੇ ਨਾਲ ਦੱਸਣ ਦੀ ਖੁਸ਼ੀ ਹੁੰਦੀ ਆ ਕਿ ਇੱਕ ਮਹੀਨਾ ਪਹਿਲਾਂ ਮਾਸਟਰ ਤੀਰਥ ਸਿੰਘ ਰਤੂ ਸਾਹਿਬ ਹਾਲੇ ਗਏ ਸੀ ਇੱਥੋਂ ਤੇ ਮੁੜ ਕੇ ਉਹ ਵਾਪਸ ਉਹਨਾਂ ਦੇ ਬੱਚਿਆਂ ਨੇ ਉਹਨਾਂ ਕਿਹਾ ਕਿ ਨਹੀਂ, ਤੁਹਾਨੂੰ ਯਾਦ ਕਰਦੇ ਆ, ਤੁਸੀਂ ਟੂਰਨਾਮੈਂਟ 'ਤੇ ਜ਼ਰੂਰ ਪਹੁੰਚੋ। ਸੋ ਇਸ ਕਰਕੇ ਕੱਲ੍ਹ ਉਹ ਪਹੁੰਚ ਗਏ ਸੀ ਚੌਥੇ ਦਿਨ। ਸੋ ਮਾਸਟਰ ਸਾਹਿਬ ਦਾ, ਝਲਮਣ ਸਾਹਿਬ ਦਾ, ਹੋਰ ਸੀਰਾ ਪਰਿਵਾਰ ਦਾ ਤੇ ਹੋਰ ਜਿੰਨੇ ਜਿੰਨੇ ਲਾਗੇ ਛਾਗੇ ਦੇ ਪਿੰਡ ਆ, ਸਾਨੂੰ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਹੈਗਾ। ਇਸ ਤੋਂ ਇਲਾਵਾ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਅਰਦਾਸਾਂ ਕਰੋ ਕਿ ਸਾਡੇ ਜਿਸ ਤਰ੍ਹਾਂ ਇਹ 2000 ਤਕਰੀਬਨ 9 ਤੋਂ ਇਹ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ, ਇਹਦੇ ਵਿੱਚ 55 ਬੱਚਿਆਂ ਨੇ ਸਾਡੇ ਜੋ ਆਰਮੀ ਦੀ ਟ੍ਰੇਨਿੰਗ ਲੈ ਕੇ ਆਪਣੀ ਫੌਜ ਦੇ ਵਿੱਚ ਭਰਤੀ ਹੋਏ ਨੇ, 6 ਬੱਚੇ ਸਾਡੇ ਪੁਲਿਸ ਵਿੱਚ ਗਏ ਨੇ। ਮੇਰੇ ਨਾਲ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਗੋਲਡੀ ਸਾਹਿਬ ਇਹ ਜੋ ਪੰਜਾਬ ਪੁਲਿਸ ਨੇ ਜੋ ਇੰਟਰਨੈਸ਼ਨਲ ਫੁੱਟਬਾਲ ਖੇਲੇ ਨੇ। ਸੋ ਮੈਂ ਇਹ ਬੱਚਿਆਂ ਨੂੰ ਇਹ ਗੱਲ ਕਹਿੰਦਾ ਕਿ ਇਹ ਤੋਂ ਕੁਝ ਸਿੱਖੋ। ਇਹਨਾਂ ਨੂੰ ਵੀ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਗਾਹੇ ਬਗਾਹੇ ਆ ਬੱਚਿਆਂ ਨੂੰ ਟ੍ਰੇਨਿੰਗ ਦਿਓ, ਜਿਸ ਤਰ੍ਹਾਂ ਇਹ ਵੱਡੇ ਸਕੋਰ ਰਹੇ ਆ। ਸੋ ਪੰਜਾਬ ਪੁਲਿਸ ਦਾ ਸਭ ਤੋਂ ਜੋ ਬੈਸਟ ਸਕੋਰ ਰਹੇ ਆ, ਇਹ ਸਾਡੇ ਇਹ ਗੋਲਡੀ ਸਾਹਿਬ ਨੇ ਹੈ। ਸੋ ਇਸ ਕਰਕੇ ਇਹਨਾਂ ਨੂੰ ਮੈਂ ਫਿਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਰਦਾਸਾਂ ਕਰੋ, ਇਹ ਸਾਡਾ ਜਿਹੜਾ ਕਲੱਬ ਹੈਗਾ, ਇਹ ਬੁਲੰਦੀਆਂ ਛੂਹੇ।